ਮਾਤਾ, ਓ ਮਾਤਾ, ਪਤਾ ਨੀ ਕਿੱਥੇ ਚਲ ਗਈ ਉਹ। ਆ ਬਾਹਰ ਹੋਣੀ, ਵੇਖ ਕੇ ਆਉਣਾ। ਲੈ, ਮਾਤਾ ਤੇ ਉਹ ਲੱਗੀ ਹੈ। ਮਾਤਾ ਤੇ ਉਹ ਲੱਗੀ। ਇਹ ਕਰਨੀ ਮਾਤਾ?
ਤੇਰੇ ਸਾਹਮਣੇ ਹੀ ਆ ਵੇ, ਬੁੱਕਰ ਫੇਰਨ ਡਈ।
ਤੇ ਅਮਨ ਕਿੱਥੇ ਆ?
ਉਹ ਅੰਦਰ ਸੁੱਤੀ ਹਲੇ।
ਤੇ ਉਹਨੂੰ ਵੀ ਨਾਲ ਲਾ ਤੇ ਉਹ ਸੁੱਤੀ ਕਰਦੀ ਘਰੇ।
ਤੂੰ ਆਖੇ ਨੀ ਲੱਗਦੀ ਮੇਰੇ। ਆਖਿਆ ਸੀ ਮੈਂ ਕਿਹਾ ਆ ਜਾ, ਦੋਵੇਂ ਜਣੀਆਂ ਕੰਮ ਕਰ ਲਈਏ ਡੰਗਰਾਂ ਦਾ ਵੀ। ਆਂਦੀ ਨਹੀਂ, ਮੈਂ ਨਹੀਂ ਆਉਣਾ। ਫੇਰ ਸੌਂ ਗਈ ਆ।
ਇਹ ਤੇ ਲੰਮੇ ਪਿਆ ਸਰਜੂ।
ਉਹ ਤਾਂ ਰੋਟੀਆਂ ਤੋਂ ਆਨੇ ਆ ਤੇ ਉਹ ਤੋਂ ਟੁੱਟ ਟੁੱਟ ਪੈਂਦੀ ਆ ਤੇ ਗੋਹਾ ਕੂੜਾ ਨੇ ਕੀ ਕਰਨਾ?
ਤੇ ਇਹਦੇ ਨਾਲ ਵੀ ਕਰ ਲੈਨੇ ਗੱਲ, ਆ ਅੰਦਰ ਇਹਦੇ ਨਾਲ ਪੁੱਛ ਲੈਨੇ ਆ ਵੀ ਕਰਨਾ ਕੰਮ ਕਿ ਨਹੀਂ ਕਰਨਾ।
ਹਾਂ, ਹੁਣ ਹਾਰ ਕੇ ਮੈਂ ਤੇ ਕਰਨਾ ਹੀ ਆ ਫਿਰ।
ਇੱਕੀ ਵਾਰੀ ਦੱਸਦੇ ਸਾਨੂੰ ਆ ਵੀ ਇੱਕੀ ਵਾਰੀ ਦੱਸਦੇ ਸਾਨੂੰ ਜਿਹੜੀ ਗੱਲ ਆ।
ਆਹੋ, ਪੁੱਛ ਲਾ ਫਿਰ ਕੀ ਆਂਦੀ ਆ।
ਆ ਚੱਲ ਆ ਤੂੰ 2 ਮਿੰਟ ਧੋ ਹੱਥ ਆਪਦੇ ਤੇ ਆ ਜਾ।
ਆਹ ਮੈਂ ਤੇ ਫਿਰ ਕਰਨਾ ਹੀ ਕਰਨਾ ਵਾ, ਮੈਂ ਕਿਹਾ ਡੰਗਰਾਂ ਥੱਲੇ
ਆ ਜਾ, ਆ ਜਾ, ਤੂੰ ਧੋ ਹੱਥ ਤੇ ਆ, ਇਹਨੂੰ ਪੁੱਛ ਗਈ।
ਖਲਾਰਾ ਬੜਾ ਪਿਆ ਫਿਰ ਡੰਗਰਾਂ ਥੱਲੇ, ਮੈਂ ਕਿਹਾ ਚੱਲ ਮੈਂਓ ਕਰ ਲੈਨੀ ਆ। ਲੈ ਪੁੱਛ ਹੀ ਲੈਨੇ ਇੱਕ ਵਾਰੀ ਕੀ ਆਂਦੀ ਆ। ਹੁਣ ਮੈਂ ਵੀ ਕਿੰਨਾ ਕੁ ਚਿਰ ਕਰਨਾ ਗੋਹਾ ਕੂੜਾ, ਮੇਰੇ ਤੋਂ ਵੀ ਹੁੰਦਾ ਨਹੀਂ ਹੁਣ। ਇੰਨੀ ਵਾਹ ਨਹੀਂ ਹੈਗੀ ਗੋਹਾ ਕੂੜਾ ਕਰਨ ਜੋਗੀ। ਬਥੇਰਾ ਕਰ ਲਿਆ ਹੁਣ, ਕੀ ਕਰਾਂ ਗਾਂਹ ਗਾਂਹ ਕੀ ਕਰਾਂ ਹੁਣ ਮੈਂ।
ਛੇਤੀ ਕਰ, ਛੇਤੀ ਮਾਤਾ। ਅੱਜ ਨਿਬੇੜ ਲੈਣਾ ਗੱਲ ਇਹਦੇ ਨਾਲ, ਨਿਬੇੜ ਹੀ ਦੇਣੀ ਆਪਾਂ।
ਉਹਦਾ ਸਰੀਰ ਸਰੀਰ ਢਿੱਲਾ ਮੱਠਾ ਰਹਿੰਦਾ, ਹੁਣ ਨਹੀਂ ਹੁੰਦਾ ਹੁਣ। ਕਰਨਾ ਪੈਂਦਾ ਹੁਣ।
ਨਿਬੇੜ ਦਿੰਨੇ ਅੱਜ ਆਪਾਂ, ਉਂਝ ਹੀ ਨਿਬੇੜ ਦੇਣੀ ਇਹਨੂੰ ਇੱਕੇ ਵਾਰੀ, ਵੀ ਕਰਦੀ ਕਿਉਂ ਨਹੀਂ ਕੀ ਆ। ਇੱਕੇ ਵਾਰੀ ਮਾਤਾ ਪੁੱਛ ਲੈਨੇ ਆ।
ਆਹੋ ਵੀ ਇੱਕ ਵਾਰੀ ਪਤਾ ਲੱਗ ਜੇ ਵੀ ਆਂਦੀ ਕੀ ਆ ਇਹ, ਕੀ ਚਾਹੁੰਦੀ ਆ ਇਹ। ਹਲੇ ਵੀ ਸੁੱਤੀ ਹੂੰ।
ਚੱਲ ਕੋਈ ਨਹੀਂ, ਠਾਉਣਾ ਮੈਂ।
ਆ ਵੇਖ ਲਾ, ਬੰਦਾ ਨਾ ਹੀ ਨਹੀਂ ਲੈਂਦੀ।
ਯਮਣਾ ਉੱਠਾਂ।
ਹਾਂਜੀ, ਕੀ ਹੋਇਆ?
ਉਹ ਮਾਤਾ ਕੱਲੀ ਕੰਮ ਦਈ ਆ ਬਾਹਰ ਕਰਨਾ।
ਹਾਂਜੀ।
ਤੇ ਤੂੰ 12 ਵੱਜ ਕੇ ਸੁੱਤੀ ਆ ਤੇ ਤੇਰਾ ਨਹੀਂ ਫਰਜ਼ ਬਣਦਾ ਬਾਹਰ ਕੰਮ ਕਰਨ ਦਾ ਨਾਲ?
ਉਹ ਤਾਂ ਲਾਉਂਦੀ ਤੇ ਦੋ ਰੋਟੀਆਂ ਨਹੀਂ ਗੀਆਂ ਫੜਾਉਂਦੀ ਮੈਨੂੰ ਲਾ ਕੇ, ਤੇ ਉੱਠਣਾ ਨੇ ਕੀ ਤੇ ਕੰਮ ਗੋਹਾ ਕੂੜਾ ਇਹਨੇ ਕੀ ਕਰਨਾ?
ਆ ਦੱਸ ਹੁਣ।
ਮੈਨੂੰ ਨੀਂਦ ਆਈ, ਮੈਂ ਸੌਂ ਗਈ। ਮੈਂ ਤਾਂ ਤੂੰ ਵੀ ਇੱਕ ਵੇਲੇ ਦੀ ਸੌਂ ਲਿਆ ਕਰ, ਉੱਠ ਕੇ ਇਕੱਠੇ ਕਰ ਲਿਆ ਕਰਾਂਗੇ ਕੰਮ।
ਤੇ ਪੁੱਤ ਮਾਲ ਡੰਗਰ ਦਾ ਗੋਹਾ ਕੂੜਾ ਨਹੀਂ ਨਾ ਇਹ ਵੇਲੇ ਤਾਈਂ ਮੁੜ ਕੇ ਰਹਿੰਦਾ।
ਨਹੀਂ, ਇਕੱਠੇ ਦੀ ਗੱਲ ਨਹੀਂ ਗੀ, ਗੱਲ ਇਹ ਆ ਵੀ ਸਾਰੀ ਉਮਰ ਉਹਨੇ ਹੀ ਕਰਨਾ ਵਾ।
ਤੇ ਹੁਣ ਮੈਨੂੰ ਕੰਮ ਕਰਨ ਨੂੰ ਲਿਆਂਦਾ ਵਾ?
ਆਪਾਂ ਕਦੋਂ ਕਰਨਾ ਵਾ?
ਮੈਨੂੰ ਕੰਮ ਕਰਨ ਨੂੰ ਲਿਆਂਦਾ ਵਾ?
ਤੇ ਕੰਮ ਘਰ ਦੇ ਕਿੰਨੇ ਕਰਨੇ ਆ?
ਕੋਈ ਨਹੀਂ, ਕਰ ਲੂੰਗੀ, ਪਰ ਸੌਂ ਤਾਂ ਲਵਾਂ ਘੜੀ।
ਸੌਣ ਦਾ ਟਾਈਮ ਹੁੰਦਾ ਕੋਈ 2-4 ਵਜੇ ਤੱਕ, ਕੋਈ ਘੰਟੇ ਸੌਂ ਲਏ 2-4 ਘੰਟੇ ਬੰਦਾ। ਹੁਣ 12-12 ਵਜੇ ਤੱਕ ਥੋੜੀ ਹੁੰਦਾ ਸੁੱਤਾ ਹੀ ਰਵੇ।
ਕੋਈ ਨਹੀਂ, ਕਰ ਲੈਣੀ ਆ ਉੱਠ ਕੇ।
ਉੱਠਣਾ ਕਦੋਂ ਆ? 12 ਤੇ ਵੱਜ ਗਏ ਆ।
ਉੱਠ ਪੈਣੀ, ਕਰ ਲੈਣੀ ਉੱਠ ਕੇ।
ਮੈਂ ਤਾਂ ਮਾਤਾ ਨੂੰ ਆਵਾਜ਼ ਮਾਰੀ ਅੰਦਰੋਂ ਵੀ ਮੈਂ ਕਿਹਾ ਮਾਤਾ ਭਣੀ ਕਿੱਥੇ ਗਈ ਆ, ਤੇ ਤੂੰ ਵੀ ਜਵਾਨਣੀ ਸੁੱਤੀ ਆ ਤੇ ਉਹ ਮਾਤਾ ਕੱਲੀ ਦਈ ਉੱਥੇ ਡੰਗਰਾਂ ਥੱਲੇ ਝਾੜੂ ਫੇਰਨ। ਰੋਟੀ ਹਲੇ ਉਹ ਨਹੀਂ ਲਾਈ, ਹਲੇ ਤੂੰ ਉੱਠੀ ਨਹੀਂ।
ਮਾਤਾ ਨੂੰ ਕੀ ਹੋ ਗਿਆ ਵਾ? ਬੌਕਰ ਫੇਰ ਕੇ ਮਾਤਾ ਨੂੰ ਕੀ ਹੋ ਗਿਆ? ਕੋਈ ਨਹੀਂ, ਕਰ ਲੈਣੀ ਆ।
ਮਾਤਾ ਨੂੰ ਤਾਂ ਚੱਲ ਕੀ ਹੋਣਾ ਵਾ।
ਚੱਲ ਮੇਰੇ ਤੋਂ ਗਲਤੀ ਹੋ ਗਈ, ਚੱਲ ਮੈਂ ਗਾਂਹ ਤੋਂ ਕੰਮ ਕਰ ਲਿਆ ਕਰੂੰਗੀ। ਕੀ ਹੋ ਗਿਆ, ਮੈਂ ਕਰ ਲੈਣੀ ਆ।
ਨਹੀਂ, ਪੱਕਾ ਦੱਸ ਨਾ।
ਮੈਂ ਫੇਰ ਲੈਣੀ ਬੌਂਕਰ ਜਾ ਕੇ।
ਹੁਣ ਤੂੰ ਮੇਰੇ ਸਾਹਮਣੇ ਆਖੀ ਜਾਂਦੀ ਮੈਂ ਕਰ ਲੈਣੀ ਆ।
ਤੁਸੀਂ ਤਾਂ ਲੜਨੀ ਆ ਅੱਗੇ ਜੋ ਦੋਵੇਂ ਜਾਣੇ।
ਮੈਂ ਜਦੋਂ ਭਲਕੇ ਚੱਲ ਗਿਆ, ਤੂੰ ਫੇਰ ਆਖਣਾ ਮਾਤਾ ਤੇ ਮੇਰੇ ਸਾਹਮਣੇ ਤੇਰੇ ਮੂੰਹ ਤੇ ਕਹਿੰਦੀ ਵੀ ਮੈਨੂੰ ਰੋਟੀਆਂ ਵੀ ਨਹੀਂ, ਰੋਟੀਆਂ ਵੀ ਨਹੀਂ ਦੋ ਦਿੰਦੀ।
ਹਾਂ, ਨਹੀਂ ਆਖੇ ਨਹੀਂ ਲੱਗਦੀ, ਮੇਰੇ ਨਹੀਂ ਆਖੇ ਭੋਰਾ ਵੀ ਲੱਗਦੀ ਉਹ।
ਮਾਤਾ, ਤੂੰ ਉਹਨੂੰ ਸਮਝਾਉਣਾ ਤੇ ਨਹੀਂ, ਤੂੰ ਤੇ ਨਾਲ ਆਪ ਲੜਨਾ ਹੀ ਆ ਮੇਰੇ।
ਹਾਂ, ਤੇ ਫਿਰ ਕੀ ਕਰਾਂ ਮੈਂ ਜਦੋਂ ਤੂੰ ਕਰਨਾ ਹੀ ਕੱਖ ਨਹੀਂਗਾ?
ਨਹੀਂ, ਹੁਣ ਤੂੰ ਦੱਸ ਦੇ ਨਾ ਵੀ ਕੀ ਕਰਨਾ।
ਤੇ ਤੁਸੀਂ ਇਹੋ ਗੱਲ ਮੈਨੂੰ ਓਦਾਂ ਵੀ ਆ ਸਕਦੇ ਹੋ, ਇਹ ਕੀ ਤਰੀਕਾ ਕਿਸੇ ਨੂੰ ਉਠਾ ਕੇ ਆਖਣ ਦਾ?
ਪੁੱਤ, ਠਾਉਣਾ ਤੇ ਹੈਗਾ ਹੀ ਆ।
ਨਹੀਂ, ਤੂੰ ਇਹ ਹੁਣੇ ਦੱਸ ਦੇ ਵੀ ਕੰਮ ਕਰੇਂਗੀ ਕਿ ਨਹੀਂ ਕਰੇਂਗੀ।
ਤੇ ਕੰਮ ਕਰਦੀ ਆ ਅੱਗੇ ਵੀ।
ਜੇ ਨਹੀਂ ਕਰਨਾ ਤੇ ਉਸ ਮਾਂ ਪਿਓ ਆਪਦਾ ਸੱਦ ਲਾ ਤੇ ਉਹਨਾਂ ਨਾਲ ਗੱਲ ਕਰਾ ਦੇ ਮੇਰੀ, ਫਿਰ ਮੈਂ ਉਹਨਾਂ ਨੂੰ ਪੁੱਛ ਲੈਣਾ।
ਕੰਮ ਕਰਦੀ ਆ ਅੱਗੇ ਵੀ, ਉਹ ਨਹੀਂ ਇੰਨਾ ਕੰਮ ਹੁੰਦਾ ਹੁਣ। ਅੱਜ ਕੱਲ ਗੋਹਾ ਕੂੜਾ ਕਿਹੜੀ ਕੁੜੀ ਕਰਦੀ ਹੈ ਜਿਹੜਾ ਮੈਂ ਗੋਹਾ ਕੂੜਾ ਕਰਾਂ?
ਇੱਥੇ ਤੇ ਪੈਣਾ ਕਰਨਾ ਜਿਹੜੀ ਗੱਲ ਆ।
ਪੁੱਤ, ਦੁੱਧ ਬਾਅਦ ਆਪਾਂ ਵਰਤਦੇ ਆ, ਖਾਣੇ ਪੀਣੇ ਘਰ ਦਾ, ਮੁੱਲ ਦਾ ਦੁੱਧ ਵਾਰਾ ਨਹੀਂ ਖਾਂਦਾ। ਹੁਣ ਆਪਾਂ 2 ਕਿਲੋ ਵੀ ਮੁੱਲ, 3 ਕਿਲੋ ਵੀ ਲਿਆਵਾਂਗੇ ਤੇ ਉਹ ਗੱਲ ਥੋੜੀ ਬਣਦੀ ਜਿਹੜੀ ਘਰ ਦੇ ਦੁੱਧ ਦੀ ਬਣਨੀ ਆ।
ਕੀ ਪਤਾ।
ਹੈਂ?
ਮਾਤਾ, ਮੈਂ ਤੇ ਦੁੱਧ ਨਾ ਦਹੀਂ, ਮੈਂ ਤੇ ਉਹ ਹੀ ਨਹੀਂ ਖਾਂਦੀ।
ਜੱਟਾਂ ਦੇ ਘਰਾਂ 'ਚ ਡੰਗਰਾਂ ਤੋਂ ਬਗੈਰ ਜੱਟਾਂ ਦੇ ਘਰ ਥੋੜੀ ਫੱਬਦੇ ਹੁੰਦੇ ਜਿੱਥੇ ਡੰਗਰ ਨਾ ਹੋਣ।
ਮੈਂ ਤੇ ਦੁੱਧ ਦਹੀਂ ਤੇ ਮੈਂ ਉਹ ਹੀ ਨਹੀਂ ਖਾਂਦੀ ਵੀ ਜਿਹੜਾ ਮੈਨੂੰ ਦੁੱਧ ਦੇ ਸਾਨ ਡੰਗਰਾਂ ਦਾ।
ਉਹ ਨਹੀਂ ਗੱਲ ਹੈਗੀ, ਕੰਮ ਪੈਣਾ ਕਰਨਾ, ਹਾਂ ਜਾਂ ਨਾ ਦੱਸ ਦੇ ਵੀ ਮੈਂ ਕਰੇਂਗੀ ਕਿ ਨਹੀਂ ਕਰੇਂਗੀ।
ਮੈਂ ਤੇ ਆਖਿਆ ਮੈਂ ਕਰਦੀ ਆ, ਪਰ ਮੈਨੂੰ ਆਖੋ ਪਿਆਰ ਨਾਲ, ਮੈਨੂੰ ਲੜਨ ਨੂੰ ਨਾ ਆਓ।
ਚੱਲ ਠੀਕ ਆ, ਚੱਲ ਠੀਕ ਆ ਮਾਤਾ, ਹੁਣ ਇਹ ਆਂਦੀ ਆ ਨਾ ਮੈਂ ਕਰੂੰਗੀ, ਚੱਲ ਵੇਖ ਲੈਨੇ ਆ ਆਪਾਂ, ਪਤਾ ਤੇ ਭਲਕੇ ਹੀ ਲੱਗ ਜਾਣਾ ਕਰਦੀ ਆ ਕਿ ਨਹੀਂ ਕਰਦੀ।
ਆਹ ਚੱਲ ਠੀਕ ਹੈ, ਘਰ ਵੇਖ ਲੈਨੇ ਕਰਦੀ ਆ ਕਿ ਨਹੀਂ ਕਰਦੀ। ਆਹੋ, ਚੱਲ ਵੇਖ ਲੈਨੇ ਹਾਂ।
ਹਾਂ, ਚੱਲ ਕੋਈ ਨਹੀਂ।
ਚੱਲ ਚੱਲ ਠੀਕ ਹੈ, ਫੇਰ ਲਾ।
ਫੇਰ ਲੈਣੀ ਆ ਮੈਂ ਬੌਂਕਰ। ਹੀ ਸਰ ਜੂਗਾ, ਪਰ ਨਹੀਂ, ਇਹ ਤਾਂ ਕਰਨਾ ਹੀ ਪੈਣਾ ਵਾ। ਇਹ ਤਾਂ ਪੁੱਠੀ ਪੈਂਦੀ ਦੀਂਦੀ, ਹੁਣ ਪੁੱਠੀ ਪੈਂਦੀ ਤੇ ਕਰਨਾ ਹੀ ਪਊਗਾ। ਇੰਨਾ ਕੰਮ ਮੈਂ ਇੰਨਾ ਸਾਰਾ ਕਿੱਦਾਂ ਕਰੂੰਗੀ? ਚਲ ਕਰਦੀ ਆ ਫਿਰ। ਕੋਈ ਨਹੀਂ, ਆ 2 ਦਿਨ ਹੀ ਆ ਹੋਰ, ਇਹਨੇ 2 ਦਿਨਾਂ ਵਿੱਚ ਚੱਲ ਜਾਣਾ। 2 ਕੁ ਦਿਨ ਹੀ ਆਉਂਦਾ ਹੁੰਦਾ ਵਾ, 2 ਦਿਨ ਕਰ ਲੈਣੀ ਆ। ਇਹ ਤਾਂ ਤੂੰ ਨਾ ਉਹ ਕੰਮ ਨਾ ਇਹਨੇ ਕਢਾਇਆ, ਮੇਰਾ ਨਾਂ ਵੀ ਅਮਨ ਹੀ ਆ। ਇਹਦੀਆਂ ਰੜਕਾਂ ਵੇਖੀ ਮੈਂ ਕਿੱਦਾਂ ਕਢਾਉਣੀ ਆ। ਇਹ ਬਣੀ ਫਿਰਦੀ ਆ ਨਾ ਆਪਦੇ ਆਪ 'ਚ, ਇਹਨੂੰ ਮੈਂ ਦੱਸੂਗੀ ਇਹਨੇ। ਅੱਗੇ ਤੇ ਮਾਂ ਉਹਦੀ ਇਕੱਲੀ, ਅੱਜ ਪੁੱਤ ਨੂੰ ਵੀ ਤਿਆਰ ਕਰਨ ਨਾਲ ਲਿਆਈ ਆ। ਉਹ ਵੀ ਆ ਕੇ ਡਹਿ ਪਿਆ ਬੋਲਣ। ਉਹਨੂੰ ਮੇਰੇ ਵੱਲ ਦੀ ਗੱਲ ਕਰਨੀ ਚਾਹੀਦੀ ਆ, ਉਹ ਇਹਦੇ ਵੱਲ ਦੀ ਕਰਦਾ ਵਾ। ਪਤਾ ਨਹੀਂ ਗਾਂਹ ਗਾਂਹ ਇਹਨੇ ਚੱਲੀ ਜਾਣੀ ਸਾਰੇ ਘਰ 'ਚ। ਇੱਕ ਇਹ ਮਾਤਾ ਨੀ ਜੀਣ ਦਿੰਦੀ ਮੈਨੂੰ, ਇਹਨੇ ਬੜੀ ਜਾਨ ਦੁਖੀ ਕੀਤੀ ਹੈ, ਵੈਰਨ ਬਣ ਕੇ ਬੈਠੀ ਆ ਇਹ। ਇਹ ਕਿਤੇ ਸਾਰੇ ਕਜੀਏ ਕਰਨੇ ਪੈਣ ਡਏ ਆ।
ਸਾਰੇ ਸਿਆਪੇ ਕਰਨੇ ਪੈਣ ਡਏ ਆ। ਇੱਧਰਲਾ ਸਿਆਪਾ ਤੇ ਬਾਅਦ ਚੋਂ ਕਰ ਲੈਣੀ ਆ, ਪਹਿਲਾਂ ਉਧਰੋਂ ਨਿਬੇੜ ਲਵਾਂ। ਰੋਟੀ ਦੀ ਵੀ ਕਾਹਲੀ ਨਾਲ ਹੀ ਪੈ ਜਾਣੀ ਆ ਮੁੜ ਕੇ ਤੇ। ਕਦੀ ਕੀਤਾ ਨਹੀਂ ਕਰਨਾ, ਪਤਾ ਕਿੰਨਾ ਔਖਾ ਹੋਣ ਡਿਆ ਕੰਮ। ਅੱਜ ਤੇ ਮੈਂ ਲਿਆ ਕਰ ਤੇ ਭਲਕੇ ਵੀ ਲਊਂਗੀ ਕਰ, ਪਰ ਪਰਸੋਂ ਤਾਂ ਮੈਂ ਚਲੇ ਹੀ ਜਾਣਾ ਵਾ। ਕੀਤਾ ਭਲਕੇ ਹੀ ਨਾ ਚਲਿਆ ਜਾਵੇ, ਫੇਰ ਦੱਸੂਗੀ ਇਹਨੂੰ। ਇਹ ਤਾਂ ਗਿਣ ਗਿਣ ਬਦਲੇ ਨਾ ਲੈ ਆਏ ਤਾਂ ਆਖੀ ਆ ਤਾਂ ਮੈਂ ਵੇਖੀ ਤਾਂ ਕਿੱਦਾਂ ਇਹਨੂੰ ਮੈਂ ਸਾਰਾ ਕੰਮ ਇਹ ਤੋਂ ਕਰਾਉਣੀ ਆ। ਉਹਨੂੰ ਕਿਹਾ ਫੋਨ ਵੀ ਇਹਦਾ ਖੋਹ ਲੈਣਾ ਵਾ, ਲਾ ਫੋਨ ਕਿੱਦਾਂ ਲਾਉਂਦੀ ਆ। ਫੇਰ ਤੇ ਉਹਨੇ ਚਿਰ ਪਾ ਕੇ ਹੀ ਆਉਣਾ, ਛੇਤੀ ਤੇ ਆ ਹੀ ਨਹੀਂ ਚੱਲਿਆ। ਫੇਰ ਵੇਖੀ ਜਾਊ ਜਦੋਂ ਦੂਰੀ ਯਾਰ ਆਊਗਾ। ਉਹਨੂੰ ਤੇ ਮੈਂ ਦੱਸਦੀ ਆ ਨਾ ਇਹਨੂੰ। ਹੁਣ ਤੇ ਇਹਨੂੰ ਮੈਂ ਕਰ ਹੀ ਲੈਣਾ ਵਾ। ਰੋਟੀਆਂ ਵੀ ਲਾ ਹੀ ਦੇਵਾਂ, ਲੰਗਰ ਵੀ ਵੱਜ ਜਾਣਾ। ਆ ਵੀ ਤੇ ਬੈਠਾ ਹੀ ਆ, ਇਹਨੂੰ ਤਾਂ ਕੰਮ ਦੱਸਦੇ ਨਹੀਂ ਆ, ਮੇਰੇ ਵੈਰ ਪਏ ਰਹਿੰਦੇ ਆ, ਕੰਮ ਕਰ ਲੈ, ਕੰਮ ਕਰ ਲੈ, ਕੰਮ ਕਰ ਲੈ। ਇਹ ਭਾਵੇਂ 12-1 ਵਜੇ ਤੱਕ ਸੁੱਤਾ ਰਵੇ, ਮੇਰੇ ਵੈਰ ਪੈਣ ਦੀ ਜਾਚ ਆ ਇਹਨਾਂ ਨੂੰ ਬਸ। ਜਾ ਮਾਤਾ, ਜਾ, ਜਾ ਕੇ ਉੱਥੇ ਬਹਿ ਬੂ ਜਾ, ਮੈਂ ਆਪੇ ਕਰਨ ਵਾਲੇ ਤੇਰੇ ਗਾੜੀ ਹੱਥ ਜੋੜੇ। ਅੱਗੇ ਤਾਂ ਸਵੇਰੇ ਚੜੇ ਘੋੜੇ ਸਵਾਰ ਆ ਗਏ ਹੋ, ਹੁਣ ਜਾ ਜਾ ਕੇ ਪੈ ਜਾ, ਫੇਰ ਆਖੂਗਾ ਮਾਂ ਕੰਮੇ ਡਾਇਆ ਵਾ। ਜਾ ਜਾ, ਜਾ ਕੇ ਲੰਮੇ ਪੈ। ਛੋਕੜਾ ਪਛੋਕੜਾ ਨੂੰ ਫੋਨ ਕਰ ਕਰ ਮੁੜ ਕੇ ਦੱਸਣਾ ਵਾ। ਉਹ ਕੰਮ ਕਰਾਉਂਦੀ ਆ, ਅੱਗੇ ਤੇ ਪੁੱਤ ਨੂੰ ਦੱਸਦੀ, ਮੁੜ ਕੇ ਰਿਸ਼ਤੇਦਾਰਾਂ ਨੂੰ ਵੀ ਦੱਸਿਆ ਕਰੇਂਗੀ।
ਕਰਦੀ ਰਹਿ।
ਕਰਨਾ ਹੀ ਪਊਗਾ, ਲੂਆ ਪਾਲਾ ਮੈਨੂੰ ਫਿਰ। ਇਹੋ ਪਰਾਤ ਰਹਿ ਗਈ ਹੈ, ਮਾਂਜ ਕੇ ਤੇ ਰੋਟੀ ਲਾਵਾਂ, ਰੋਟੀ ਦਾ ਵੀ ਕਰਾਂ, ਸੌਂਗੀ ਫਿਰ। ਅੱਜ ਤੇ ਇਹਨਾਂ ਨੇ ਮੈਨੂੰ ਪਹਿਲਾਂ ਹੀ ਠਾਤਾ, ਟਾਈਮ ਹੀ ਕੀ ਹੋਇਆ ਕਿਤੇ, ਪਹਿਲਾਂ ਹੀ ਡਹਿ ਪੈਂਦੇ ਆ ਰੌਲਾ ਪਾਉਣ। ਆ ਰੱਖਾਂ ਇਹਨੂੰ, ਇਹਨੂੰ ਇੱਥੇ ਰੱਖ ਕੇ ਤੇ ਰੋਟੀਆਂ ਲਾਵਾਂ। ਲੈ ਸਾਰਾ ਆਟਾ ਵੀ ਡੁੱਲ ਗਿਆ ਵਾ। ਕੋਈ ਕੰਮ ਨਹੀਂ ਚੱਜ ਨਾਲ ਡਿਆ, ਜਦੋਂ ਦੀ ਸਵੇਰ ਦੀ ਉੱਠੀ ਆ, ਬੇਇੱਜ਼ਤੀ ਤੇ ਬੇਇੱਜ਼ਤੀ ਹੋਈ ਜਾਂਦੀ ਆ। ਹਾਂ, ਸਾਰੇ ਕੰਮ ਨਿਬੇੜਤੇ ਆ। ਮਾਤਾ, ਸਾਰੇ ਕੰਮ ਮੈਂ ਕਰਤੇ ਹੀ, ਰੋਟੀਆਂ ਲਾ ਦਿੱਤੀਆਂ ਈ ਤੇ ਫੜ ਕੇ ਹੁਣ ਖਾ ਲਵੀਂ। ਇਹ ਨਾ ਆਖੀ ਹੁਣ ਉਹਨੂੰ ਵੀ ਮੈਨੂੰ ਰੋਟੀ ਨਹੀਂ ਫੜਾਈ। ਮੈਂ ਲੱਗੀ ਹੁਣ ਘੜੀ ਲੰਮੇ ਪੈਣ, ਠੀਕ ਆ ਨਾ?
ਜਾ ਪੈ ਜਾ ਕੇ, ਹੋਰ ਕਰਨਾ ਵੀ ਕੀ ਆ ਆਪਾਂ।
ਤੇ ਹੋਰ ਮੈਂ ਹੁਣ ਕੀ ਕਰਾਂ, ਦਿਹਾੜੀ ਤੇ ਚੱਲ ਜਾ ਕਰਾਂ।
ਖਾ ਲੂੰਗੀ ਮੈਂ ਜਦੋਂ ਮੇਰਾ ਜੀ ਕਰੂਗਾ, ਜਾ।
ਆ ਖਾ ਲਈ ਆਪੇ ਜਦੋਂ ਤੇਰਾ ਜੀ ਕਰੂ, ਮੈਂ ਲੱਗੀ ਲੰਮੇ ਪੈਣ।
ਖਾ ਲੂੰਗੀ, ਪੈ ਜਾ।
ਨਹੀਂ, ਆ ਵੀ ਖੁੱਲਾ ਛੱਡਿਆ ਵਾ।